ਵਾਲੀ ਖਬਰ ਸਾਹਮਣੇ ਆ ਰਹੀ ਹੈ, ਇੱਕ ਬਜ਼ੁਰਗ ਨੂੰ ਲਿਫਟ ਮੰਗਣੀ ਜੋ ਹੈ ਭਾਰੀ ਪੈ ਗਈ। ਜੀ ਹਾਂ, ਦਰਅਸਲ ਇੱਕ ਸਾਬਕਾ ਇੰਸਪੈਕਟਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਜ਼ੁਰਗ ਨੂੰ ਧੱਕਾ ਮਾਰਿਆ ਗਿਆ ਤੇ ਧੱਕਾ ਇਸ ਲਈ ਮਾਰਿਆ ਗਿਆ ਕਿ ਉਸ ਬਜ਼ੁਰਗ ਦੇ ਵੱਲੋਂ ਜੋ ਹੈ ਉਸ ਤੋਂ ਸਿਰਫ ਇੱਕ ਲਿਫਟ ਮੰਗੀ ਗਈ ਸੀ। ਤਾਂ ਪੂਰਾ ਮਾਮਲਾ ਜੋ ਹੈ ਆਦਮਪੁਰ ਦੇ ਪਿੰਡ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਆਦਮਪੁਰ ਦੇ ਪਿੰਡ ਕਪੂਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇੱਥੇ ਇੱਕ ਬਜ਼ੁਰਗ ਜੋ ਹੈ ਇੱਥੇ ਕਠਾਰ ਚੌਂਕ ਦੇ ਵਿੱਚ ਖੜਿਆ ਸੀਗਾ। ਉਸ ਦੇ ਵੱਲੋਂ ਜੋ ਹੈ ਇੱਕ ਵਿਅਕਤੀ ਤੋਂ ਲਿਫਟ ਮੰਗੀ ਜਾਂਦੀ ਹੈ ਜੋ ਕਿ ਸਾਬਕਾ ਇੰਸਪੈਕਟਰ ਸੀਗਾ, ਲੇਕਿਨ ਇੱਥੇ ਜਿਸ ਤਰੀਕੇ ਬਜ਼ੁਰਗ ਦੇ ਵੱਲੋਂ ਲਿਫਟ ਮੰਗੀ ਗਈ, ਉਹ ਸ਼ਾਇਦ ਤਰੀਕਾ ਜੋ ਹੈ ਉਸ ਵਿਅਕਤੀ ਨੂੰ ਪਸੰਦ ਨਹੀਂ ਆਇਆ, ਸਾਬਕਾ ਇੰਸਪੈਕਟਰ ਨੂੰ ਪਸੰਦ ਨਹੀਂ ਆਇਆ, ਜਿਸ ਤੋਂ ਬਾਅਦ ਦੱਸੇ ਕਿ ਸਾਬਕਾ ਇੰਸਪੈਕਟਰ ਦੇ ਵੱਲੋਂ ਜੋ ਹੈ ਬਜ਼ੁਰਗ ਨੂੰ ਧੱਕਾ ਮਾਰ ਦਿੱਤਾ ਜਾਂਦਾ ਹੈ, ਥੱਲੇ ਸੁੱਟ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤਾਂ ਇੱਥੇ ਜੋ ਬਜ਼ੁਰਗ ਵਿਅਕਤੀ ਹੈ ਉਸ ਦੀ ਪਛਾਣ ਜਗਦੇਵ ਸਿੰਘ ਵਜੋਂ ਹੋਈ ਹੈ। ਇੱਥੇ ਜਗਦੇਵ ਸਿੰਘ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਸਾਬਕਾ ਇੰਸਪੈਕਟਰ ਦੇ ਵੱਲੋਂ ਜੋ ਹੈ ਉਸ ਦੀ ਪੱਗ ਵੀ ਲਾਹ ਦਿੱਤੀ ਗਈ, ਤਾਂ ਨਾਲ ਹੀ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੇ ਵੀ ਜੋ ਹੈ ਇੱਥੇ ਇਲਜ਼ਾਮ ਲਗਾਏ ਗਏ ਨੇ। ਸੋ ਸਾਰੀ ਘਟਨਾ ਜੋ CCTV ਦੇ ਵਿੱਚ ਕੈਦ ਹੋਈ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਆਦਮਪੁਰ ਦੇ ਪਿੰਡ ਕਪੂਰ ਦੀ ਇਹ ਸਾਰੀ ਘਟਨਾ ਹੈ। ਇੱਥੇ ਚੌਂਕ ਤੇ ਵਿਅਕਤੀ ਖੜਾ ਸੀਗਾ, ਬਜ਼ੁਰਗ ਵਿਅਕਤੀ, ਉਸ ਦੇ ਵੱਲੋਂ ਜੋ ਹੈ ਇੱਕ ਐਕਟਿਵਾ ਚਾਲਕ ਤੋਂ ਜਿਹੜਾ ਹੈ ਲਿਫਟ ਮੰਗੀ ਜਾਂਦੀ ਹੈ, ਲੇਕਿਨ ਲਿਫਟ ਮੰਗਣਾ ਹੀ ਸ਼ਾਇਦ ਇਸ ਬਜ਼ੁਰਗ ਨੂੰ ਭਾਰੀ ਪੈ ਗਿਆ। ਲਿਫਟ ਦੇ ਚੱਕਰ ਦੇ ਵਿੱਚ ਜੋ ਹੈ ਉਸ ਦੀ ਕੁੱਟਮਾਰ ਹੋ ਗਈ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਐਕਟਿਵਾ ਚਾਲਕ ਹੈ ਉਹ ਕਿਸ ਤਰੀਕੇ ਦੇ ਨਾਲ ਬਜ਼ੁਰਗ ਨੂੰ ਹੇਠਾਂ ਸੁੱਟ ਦਿੰਦਾ ਹੈ ਧੱਕਾ ਮਾਰ ਕੇ ਤੇ ਉਸ ਤੋਂ ਬਾਅਦ ਉਸ ਦੀ ਕੁੱਟਮਾਰ ਵੀ ਕਰਦਾ ਹੈ। ਬੇਰਹਿਮੀ ਦੇ ਨਾਲ ਜੋ ਹੈ ਇੱਥੇ ਕੁੱਟਮਾਰ ਕੀਤੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਇੱਥੇ ਇਨਸਾਨੀਅਤ ਜ਼ਰੂਰ ਸ਼ਰਮਸਾਰ ਹੋਈ ਹੈ ਕਿ ਕਿਸ ਤਰੀਕੇ ਐਕਟਿਵਾ ਚਾਲਕ ਦੇ ਵੱਲੋਂ ਜੇਕਰ ਉੱਥੇ ਲਿਫਟ ਮੰਗੀ ਗਈ ਬਜ਼ੁਰਗ ਵਿਅਕਤੀ ਦੇ ਵੱਲੋਂ, ਤਾਂ ਉਸ ਤੋਂ ਬਾਅਦ ਉਸ ਨੂੰ ਇਸ ਤਰੀਕੇ ਦੇ ਨਾਲ ਜੋ ਹੈ ਧੱਕਾ ਮਾਰ ਕੇ ਹੇਠਾਂ ਸੁੱਟ ਦਿੱਤਾ ਜਾਂਦਾ ਹੈ ਤੇ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਹਾਲਾਂਕਿ ਇਸ ਪੂਰੀ ਘਟਨਾ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਵਿਅਕਤੀ ਦੇ ਵੱਲੋਂ ਆਦਮਪੁਰ ਥਾਣੇ ਦੇ ਵਿੱਚ ਜੋ ਹੈ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਨਾਲ ਹੀ ਨਾਲ ਜੋ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਵਿਅਕਤੀ ਦੇ ਵੱਲੋਂ, ਜੋ ਕਿ ਸਾਬਕਾ ਇੰਸਪੈਕਟਰ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਕੁੱਟਮਾਰ ਕੀਤੀ ਗਈ ਬਜ਼ੁਰਗ ਦੀ, ਸੋ ਇਸ ਮਾਮਲੇ ਵਿੱਚ ਸਖਤ ਕਾਰਵਾਈ ਕੀਤੀ ਜਾਵੇ। ਹਾਲਾਂਕਿ ਜੋ ਕੁਝ ਬਿਆਨ ਦੱਸੇ ਕਿ ਇੱਥੇ ਸਾਹਮਣੇ ਆਏ ਨੇ ਬਜ਼ੁਰਗ ਵਿਅਕਤੀ ਦੇ, ਜੋ ਕਿ ਪੀੜਿਤ ਹੈ, ਉਸ ਦੇ ਵੱਲੋਂ ਆਪਣੀ ਪੂਰੀ ਘਟਨਾ ਬਾਰੇ ਬਿਆਨ ਕੀਤਾ ਗਿਆ ਕਿ ਇਸ ਤਰੀਕੇ ਉਸ ਨੂੰ ਬੇਰਹਿਮੀ ਦੇ ਨਾਲ ਜੋ ਹੈ ਕੁੱਟਿਆ ਗਿਆ, ਧੱਕਾ ਮਾਰਿਆ ਗਿਆ ਸਾਬਕਾ ਇੰਸਪੈਕਟਰ ਦੇ ਵੱਲੋਂ। ਸੋ ਕੀ ਕੁਝ ਉਸ ਨੇ ਦੱਸਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਜੀ ਇੱਥੇ ਆਪਣੇ ਕੰਪਨੀ ਦੇ ਅੱਡੇ ਕੋਲ ਖੜਾ ਸੀ।
ਹਾਂਜੀ।
ਉੱਥੇ ਮੈਂ ਆਪਣੇ ਘਰ ਨੂੰ ਜਾਣ ਵਾਸਤੇ ਮੈਂ ਦੇਖਦਾ ਜੀ ਕੋਈ ਬਾਈਕ ਆ ਜਾਵੇ ਤਾਂ ਮੈਂ ਉਹਨੂੰ ਤੇ ਬਹਿ ਕੇ ਨਾ ਆਪਣੇ ਉੱਤੇ ਜਾਊਂ, ਮਤਲਬ ਬਹਿ ਕੇ।
ਤਾਂ ਉਹ ਇੱਕ ਬੰਦਾ ਆਇਆ, ਮੈਂ ਉਹਨੂੰ ਜਾਣਦਾ ਤਾਂ ਹੈ ਨਹੀਂ ਸੀਗਾ। ਮੈਂ ਉਹਨੂੰ ਹੱਥ ਦਿੱਤਾ, ਹੈਲੋ ਕਹਿ, ਮੈਂ ਤਾਂ ਹੈਲੋ ਹੈਲੋ ਕਿਹਾ ਹੋ ਗਿਆ ਵੀ ਹੈਲੋ, ਵੀ ਮੈਨੂੰ ਵੀ ਲੈ ਚੱਲ। ਉਹ ਕਹਿੰਦਾ ਹੈਲੋ ਕੀ ਹੁੰਦੀ ਆ ਤੇ ਤੂੰ ਕਿਤੇ ਬੋਲਿਆ ਕਿੱਦਾਂ ਆ?
ਅੱਛਾ।
ਮੈਂ ਕਿਹਾ ਮੈਂ ਤਾਂ ਜੀ ਤੁਹਾਨੂੰ ਹੈਲੋ ਹੀ ਕਹੀ ਆ, ਮੈਂ ਤਾਂ ਕੋਈ ਗਾਲੀ ਤਾਂ ਕੱਢੀ ਨਹੀਂ ਗਈ। ਤੇ ਉਹ ਹੁਣ ਕਹਿੰਦਾ ਤੈਨੂੰ ਪਤਾ ਨਹੀਂ ਮੈਂ ਕੌਣ ਆ?
ਹਾਂ।
ਮੈਂ ਕਿਹਾ ਜੀ ਮੈਨੂੰ ਕੀ ਪਤਾ ਤੁਸੀਂ ਕੌਣ ਆ? ਕਹਿੰਦਾ ਮੈਂ ਥਾਣੇਦਾਰ ਹੁੰਦਾ ਫਲਾਨਾ ਆ, ਮੈਂ ਨਾਂ ਨਹੀਂ ਉਹਦਾ ਦੱਸਿਆ ਉਹਨੇ, ਥਾਣੇਦਾਰ ਆ ਮੈਂ।
ਅੱਛਾ। ਹਾਂ।
ਮੈਂ ਕਿਹਾ ਜਦ ਤੂੰ ਸਿਵਲ ਦੀ ਵਰਦੀ 'ਚ, ਮੈਨੂੰ ਕੀ ਪਤਾ ਤੂੰ ਥਾਣੇਦਾਰ ਕੇ ਡੀਸੀ ਆ, ਮੈਨੂੰ ਕੀ ਪਤਾ ਵੀ ਕੀ ਕੌਣ ਤੂੰ ਆ।
ਹਾਂ।
ਤੇ ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ 2 ਕੁ ਵਜੇ ਦੀ ਗੱਲ ਆ।
ਅੱਛਾ।
ਉਹ ਫਿਰ ਮੇਰਾ ਖੰਭੇ 'ਚ ਜਾ ਕੇ ਸਿਰ ਲੱਗਾ, ਮੇਰੀ ਪੱਗ ਪੁੱਗ ਲਹਿ ਗਈ।
ਹਾਂ। ਹਾਂ।
ਜਦ ਮੈਂ ਉੱਠਿਆ, ਉਹਨੇ ਦੋ ਤਿੰਨ ਥੱਪੜ ਮੇਰੇ ਮਾਰੇ ਤੇ ਉਹ ਮਾਰ ਕੇ ਥੱਪੜ ਤਾਂ ਉਹ ਅਸੀਂ ਸਕੂਟੀ ਸੀ ਉਹਦੀ, ਸਕੂਟੀ ਤੇ ਉਹ ਦੌੜ ਗਿਆ ਲੈ ਕੇ।
ਸਕੂਟਰੀ ਲੈ ਕੇ ਦੌੜ ਗਿਆ?
ਹਾਂ।
ਅੱਛਾ।
ਤਾਂ ਉਹਦੇ ਬੰਦੇ ਇਕੱਠੇ ਹੋਏ, ਜਿਹੜੇ ਬੰਦੇ ਇਕੱਠੇ ਹੋਣਾ ਤਾਂ ਦੇਖ ਕੇ ਮੈਨੂੰ ਆਏ ਬੰਦੇ, ਉਹ ਦੇਖਿਆ ਬੰਦੇ ਇਕੱਠੇ ਹੋਣ ਲੱਗ ਪਏ, ਉਹ ਦੌੜ ਗਿਆ ਲੈ ਕੇ ਸਕੂਟੀ।
ਹਾਂ। ਤੁਹਾਨੂੰ ਉਹਦਾ ਨਾਂ ਪਤਾ?
ਨਾ ਉਹਦਾ ਮੈਨੂੰ ਤਾਂ ਪਹਿਲਾਂ ਨਹੀਂ ਪਤਾ ਸੀਗਾ ਪਹਿਲਾਂ, ਹੁਣ ਜਦੋਂ ਇੱਦਾਂ ਦੱਸਿਆ ਉਹਦਾ ਵੀ ਭਲਵਾਨ ਭਲਵਾਨ ਉਹਨੂੰ ਕਹਿੰਦੇ ਆ, ਬਲਜਿੰਦਰ ਦਾ ਨਾਂ ਆ।
ਹਾਂ। ਹਾਂ। ਬਲਜਿੰਦਰ ਉਹਦਾ ਨਾਂ।
ਹਾਂਜੀ।